ਮਾਨਸੂਨ ਦੇ ਦਸਤਕ ਦਿੰਦੇ ਹੀ ਤਬਾਹੀ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਪੰਚਕੂਲਾ ਦੀਆਂ ਨੇ, ਜਿੱਥੇ ਭਾਰੀ ਮੀਂਹ ਨਾਲ ਨਦੀ 'ਚ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਟਰੱਕ ਫਸ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਟਰੱਕ ਨੂੰ ਬਾਹਰ ਕੱਢਣ ਲਈ ਮੁਸ਼ੱਕਤ ਕਰ ਰਹੇ ਨੇ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਟਰੱਕ ਨੂੰ ਬਾਹਰ ਕੱਢਣਾ ਔਖਾ ਹੋ ਗਿਆ। ਦੱਸ ਦਈਏ ਕਿ ਟਰੱਕ ਚਾਲਕ ਨਦੀ ਤੋਂ ਪਾਰ ਜਾ ਰਿਹਾ ਸੀ ਕਿ ਅਚਾਨਕ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਟਰੱਕ ਉੱਥੇ ਹੀ ਫਸ ਗਿਆ। ਡਰਾਈਵਰ ਨੇ ਤਾਂ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਪਰ ਟਰੱਕ ਉੱਥੇ ਹੀ ਫਸ ਗਿਆ, ਉਹ ਪਾਣੀ 'ਚੋਂ ਬਾਹਰ ਨਾ ਨਿਕਲ ਸਕਿਆ। ਉਧਰ ਹੀ ਪੁਲਿਸ ਨੇ ਭਾਰੀ ਮੀਂਹ ਨਾਲ ਹੋ ਰਹੀ ਇਸ ਤਬਾਹੀ ਨੂੰ ਦੇਖਦਿਆਂ 144 ਲਾਗੂ ਕਰ ਦਿੱਤੀ ਹੈ। ਅਜੇ ਮਾਨਸੂਨ ਪੂਰੀ ਤਰ੍ਹਾਂ ਸਰਗਰਮ ਵੀ ਨਹੀਂ ਹੋਇਆ ਤੇ ਤਬਾਹੀ ਹੋਣੀ ਸ਼ੁਰੂ ਹੋ ਗਈ ਹੈ। ਨਦੀਆਂ ਉਫਾਨ ਤੇ ਨੇ, ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਚੁੱਕਿਆ ਹੈ। ਤਾਜ਼ਾ ਤਸਵੀਰਾਂ ਪੰਚਕੂਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਪਾਣੀ ਟਰੱਕ ਨੂੰ ਆਪਣੇ ਨਾਲ ਹੀ ਰੋੜ ਕੇ ਲੈ ਗਿਆ।
Subscribe to One India channel and never miss an update.